ਜਿਹੜਾ ਨੰਨੇ ਨੂੰ ਕੰਨਾ, ਨੰਨੇ ਨੂੰ ਕੰਨਾ, ਇੱਕ ਤੇ ਨਾਨਾ ਬਣਦਾ। ਪੈਰ ਵਿੱਚ ਹਾਹਾ ਆ ਜਾਵੇ ਨਾ, ਅੱਧਾ ਹਾਹਾ ਆ ਜਾਂਦਾ, ਉਹ ਨੰਨਾ ਹੋ ਜਾਂਦਾ। ਨੰਨਾ ਜਿਹਾ ਬੱਚਾ, ਨੰਨਾ ਬੱਚੇ ਨੂੰ ਨਹੀਂ ਕਹਿੰਦੇ। ਇੱਕ ਹੁੰਦਾ ਨਾਨਾ, ਮਹਾਂਦੇਵ ਵੀ ਹੁੰਦਾ ਨਾਨਾ ਪਿਤਾ, ਮਹਾਂਦੇਵ ਪਿਤਾ। ਪਰ ਇੱਥੇ ਲਿਖਿਆ ਨਾਨਾ ਰੂਪ ਨਾਨਾ ਜਾ ਕੇ ਰੰਗ। ਨਾਨਾ ਕਈ ਤਰ੍ਹਾਂ ਵੀ ਹੁੰਦਾ, ਵੱਖਰੇ ਵੱਖਰੇ, ਕਈ ਰੂਪ ਕਈ ਰੰਗ ਨੇ ਅਕਾਲ ਪੁਰਖ ਵਾਹਿਗੁਰੂ ਜੀ। ਤੇ ਆਪਾਂ ਪੜ੍ਹਦੇ ਹਾਂ ਸੋਹਿਲਾ ਸਾਹਿਬ, ਸਹਸ ਤਵ ਨੈਣ ਨਨ ਨੈਣ ਹੈ ਤੋਹੇ ਕਉ, ਸਹਸ ਮੂਰਤ ਨਨਾ ਇਕ ਤੋਹੀ। ਵੇਖੋ ਜੀ, ਹਜ਼ਾਰਾਂ ਅੱਖਾਂ ਨੇ ਪਰਮਾਤਮਾ ਦੀਆਂ, ਸਾਰੀਆਂ ਅੱਖਾਂ ਪਰਮਾਤਮਾ ਦੀਆਂ ਨੇ ਨਾ, ਪਰ ਅੱਖ ਵੀ ਕੋਈ ਨਹੀਂ। ਵੇਖੋ, ਇਸੇ ਤਰ੍ਹਾਂ ਇਹਨੂੰ ਇਦਾਂ ਹੀ ਸਮਝਣਾ, ਨਾਨਾ ਰੂਪ ਨਾਨਾ ਜਾ ਕੇ ਰੰਗ। ਇਹ ਜਿਹੜਾ ਸਹਸ ਤਵ ਨੈਣ ਆਪਾਂ ਸਮਝਿਆ, ਇਹ ਵੀ ਇਦਾਂ ਸਮਝਣਾ ਹੈ, ਕਿਉਂਕਿ ਇੱਕ ਬੰਦਾ ਨਾ ਕਿਤੇ ਬੋਲ ਦੇਵੇ ਵੀ ਇਹੀ ਅੱਖ ਰੱਬ ਦੀ ਹੈ, ਬਾਕੀ ਅੱਖਾਂ ਰੱਬ ਦੀਆਂ ਨਹੀਂ। ਆ ਕਿਸੇ ਬੰਦੇ ਨੂੰ ਕਹਿ ਦੇਵੇ ਰੱਬ ਬਣਾ ਕੇ, ਕਿਸੇ ਚੀਜ਼ ਨੂੰ, ਪੱਥਰ ਨੂੰ ਬਣਾ ਕੇ ਕਹਿ ਦੇਵੇ ਵੀ ਆਹ ਰੱਬ ਦੀਆਂ ਅੱਖਾਂ ਨੇ, ਬਾਕੀ ਨਹੀਂ। ਇਸੇ ਕਰਕੇ ਲਿਖਿਆ ਹੈ, ਉਹਦੀਆਂ ਹਜ਼ਾਰਾਂ ਅੱਖਾਂ ਨੇ ਪਰ ਇੱਕ ਅੱਖ ਵੀ ਨਹੀਂ। ਰੱਬ ਦੀਆਂ ਤਾਂ ਅੱਖਾਂ ਨਹੀਂ ਬਣਾਈਆਂ ਜਾ ਸਕਦੀਆਂ। ਨਾਨਾ ਭੇਖ ਕਰੈ ਇੱਕ ਰੰਗ। ਵੇਖੋ, ਕਈ ਭੇਖ ਬਣਾਏ ਹੋਏ ਨੇ ਅਕਾਲ ਪੁਰਖ ਵਾਹਿਗੁਰੂ ਜੀ ਨੇ, ਪਰ ਰਹਿੰਦਾ ਇੱਕ ਰੰਗ ਵੀ ਜ਼ਿਆਦਾ ਕੋਈ ਭੇਖ ਵੀ ਨਹੀਂ ਹੈ ਜੀ। ਨਾਨਾ ਵਿਧ ਕੀਨੋ ਵਿਸਥਾਰ, ਕਿੰਨਾ ਖਿਲਾਰਾ। ਵੇਖੋ ਦੁਨੀਆ, ਨਜ਼ਰ ਮਾਰੀਏ, ਸਾਡੀ ਸਮਝ ਤੋਂ ਪਰੇ ਹੈ ਖਿਲਾਰਾ। ਇਹ ਸ੍ਰਿਸ਼ਟੀ ਦਾ ਵਿਸਥਾਰ ਉਹਨੇ ਕਈ ਤਰੀਕਿਆਂ ਨਾਲ ਕੀਤਾ ਹੈ ਜੀ। ਪ੍ਰਭ ਅਵਿਨਾਸ਼ੀ ਏਕੰਕਾਰ, ਨਾ ਨਾਸ਼ ਹੋਣ ਵਾਲਾ ਕੇਵਲ ਇੱਕ ਪ੍ਰਭੂ ਹੈ, ਇੱਕ ਹੈ, ਇੱਕ ਓੰਕਾਰ ਹੈ, ਉਹ ਅਵਿਨਾਸ਼ੀ ਪੁਰਖ ਹੈ, ਸਭ ਮਹਿ ਰਹਿਆ ਸਮਾਏ, ਫਿਰ ਵੀ ਅਵਿਨਾਸ਼ੀ ਹੈ ਜੀ ਪ੍ਰਭੂ। ਨਾਨਾ ਚਲਤ ਕਰੇ ਖਿਨ ਮਾਹੇ, ਚਲਤ ਕੋਤਕ ਹੁੰਦਾ ਹੈ ਜੀ। ਜਦੋਂ ਆਈ ਬਲਿੰਕ ਕਰਦੀ ਹੈ ਨਾ ਅੱਖ, ਫਰਕਣ ਦੇ ਸਮੇਂ 'ਚ ਕੁਝ ਤੋਂ ਕੁਝ ਕਰ ਦਿੰਦਾ, ਪਤਾ ਹੀ ਨਹੀਂ ਚੱਲਦਾ ਅਗਲੇ ਪਲ ਕੀ ਕਰ ਦੇਣਾ। ਕਈ ਤਰੀਕਿਆਂ ਦੇ ਕੋਤਕ ਇੱਕ ਸੈਕਿੰਡ ਵਿੱਚ ਕਰ ਦਿੰਦਾ ਹੈ ਜੀ, ਸੱਚ ਜਾਣਿਓ। ਪੂਰ ਰਹਿਓ ਪੂਰਨ ਸਭ ਠਾਇ, ਸਭ ਥਾਂ ਪੂਰਾ ਪੂਰਨ ਵਿਆਪਕ ਹੈ ਜੀ, ਉਹੀ ਸੰਪੂਰਨ ਹੈ, ਉਹੀ ਪੂਰਾ ਹੈ। ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ। ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ। ਅਗਮ ਗੋਚਰਾ ਤੇਰਾ ਅੰਤ ਨਾ ਪਾਇਆ, ਅੰਤੋ ਨਾ ਪਾਇਆ ਕਿਨੈ ਤੇਰਾ ਆਪਣਾ ਆਪ ਤੂੰ ਜਾਣਹਿ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਬਖਾਣੇ। ਆਖੈ ਤਾਂ ਵੇਖੈ ਸਭ ਤੂੰ ਹੈ, ਜਿਨ ਜਗਤ ਉਪਾਇਆ। ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ।
ਤੇਰਾ ਅੰਤ ਨ ਪਾਇਆ। ਪੂਰ ਰਹਿਓ ਪੂਰਨ ਸਭ ਠਾਇ, ਪੂਰਾ ਹੈ ਜੀ। ਨਾਨਾ ਬਿਧ ਕਰ ਬਨਤ ਬਨਾਈ, ਕਈ ਤਰੀਕਿਆਂ ਨਾਲ ਆਪਣੀ ਬਣਤ ਬਣਾਈ ਹੈ। ਆਪਣੀ ਕੀਮਤ ਆਪੇ ਪਾਈ। ਕਿਉਂਕਿ ਆਪਾਂ ਪੜ੍ਹਦੇ ਹਾਂ ਸੌ ਦਰ ਵਿੱਚ, ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਆਪੇ ਜਾਣਦਾ, ਆਪਣੀ ਕੀਮਤ ਆਪੇ ਪਾਈ। ਸਭ ਘਟ ਤਿਸ ਕੇ, ਸਭ ਤਿਸ ਕੇ ਠਾਉ। ਹੁਣ ਜਿਹੜੇ ਸਰੀਰ ਹੈ ਨਾ, ਜਿੰਨੇ ਵੀ ਸਰੀਰ ਨੇ ਜੀ, ਉਹਦੇ ਟਿਕਣ ਦਾ ਟਿਕਾਣਾ ਹੈ, ਉਹੀ ਤੋਰੀ ਫਿਰਦਾ ਸਭ ਨੂੰ, ਆਪੇ ਜਾਣਦਾ ਸਭ ਕੁਝ ਜੀ। ਇਹ ਵੀ ਹੈ, ਸਭ ਘਟ ਤਿਸ ਕੇ, ਸਭ ਤਿਸ ਕੇ ਠਾਉ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਸੱਚੇ ਕਾ ਵਿੱਚ ਵਾਸ, ਸੰਸਾਰ ਵਿੱਚ ਰਹਿੰਦਾ ਹੈ। ਸਭ ਘਟ ਤਿਸ ਕੇ, ਸਭ ਤਿਸ ਕੇ ਠਾਉ, ਜਪ ਜਪ ਜੀਵੈ ਨਾਨਕ ਹਰ ਨਾਉ। ਇੰਨੇ ਪਿਆਰ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਡੇ ਤੇ ਕਿਰਪਾ ਕੀਤੀ ਹੈ। ਉਹਦੇ ਗੁਣ ਸੁਣਾਏ ਨੇ ਸਾਨੂੰ, ਉਹਦੇ ਗੁਣ ਗਾਇਨ ਕੀਤੇ ਨੇ। ਕਿੱਡਾ ਵੱਡਾ ਪਰਉਪਕਾਰ ਕੀਤਾ ਸਾਡੇ ਤੇ, ਸਾਨੂੰ ਜੋੜਿਆ ਪੰਚਮ ਪਾਤਸ਼ਾਹ ਨੇ, ਸ੍ਰੀ ਗੁਰੂ ਅਰਜਨ ਦੇਵ ਜੀ ਸਾਨੂੰ ਜੋੜਦੇ ਹੈ। ਤੇ ਆਪ ਕਹਿੰਦੇ ਆ, ਮੈਂ ਉਹਦਾ ਨਾਮ ਜਪ ਜਪ ਕੇ ਜਿਉਂਦਾ, ਜਪ ਜਪ ਜੀਵੈ ਨਾਨਕ ਹਰ ਨਾਉ। ਤੇ ਵਾਹਿਗੁਰੂ ਦਾ ਜੋ ਸੇਵਕ ਹੈ ਨਾ ਜੀ, ਆਹ ਜਿਹੜੇ ਸੇਵਕ ਬੈਠੇ ਨੇ, ਪਿਆਰ ਵਾਲੀਆਂ ਰੂਹਾਂ ਬੈਠੀਆਂ ਨੇ, ਜਿਹੜੀ ਗੁਰਬਾਣੀ ਨੂੰ ਸਰਵਣ ਕਰਦੀਆਂ ਨੇ, ਉਹ ਵੀ ਭਾਈ ਉਹਦਾ ਨਾਮ ਨਾ ਜਪ ਜਪ ਕੇ ਫਿਰ ਜਿਉਂਦੇ ਨੇ। ਇੱਕ ਦਿਨ ਆਉਂਦਾ ਤੇ ਕਹਿੰਦੇ ਨੇ, ਆਖਾਂ ਜੀਵਾ ਵਿਸਰੈ ਮਰ ਜਾਉ, ਆਖਾਂ ਜੀਵਾ ਵਿਸਰੈ ਮਰ ਜਾਉ। ਜਦੋਂ ਤੱਕ ਇਸ ਗੁਣਾਂ ਵਾਲੀ ਵਿਚਾਰ ਨੂੰ ਆਖਦੇ ਹਾਂ, ਬੋਲਦੇ ਹਾਂ, ਜੀਵਨ ਵਿੱਚ ਅਪਲਾਈ ਕਰਦੇ ਹਾਂ, ਉਦੋਂ ਤੱਕ ਜਿਉਂਦੇ ਹਾਂ। ਵਿਸਰੈ ਮਰ ਜਾਉ, ਉਦੋਂ ਆਤਮਿਕ ਮੌਤ ਹੋ ਜਾਂਦੀ ਹੈ। ਸਭ ਘਟ ਤਿਸ ਕੇ, ਸਭ ਤਿਸ ਕੇ ਠਾਉ, ਜਪ ਜਪ ਜੀਵੈ ਨਾਨਕ ਹਰ ਨਾਉ।